ਸੋ ਕੰਪਰਟੀ ਦਾ ਕੰਮ ਕੀ ਕਰਦੇ ਜੀ ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਬੱਲੂਵਾਲੀ ਆ ਰਾਮਪੁਰ ਸਾਬ ਦਾ ਸਰਪੰਚਾਂ ਹਾਂਜੀ ਤੇ ਇਹਦੇ ਸੰਬੰਧਿਤ ਪੱਲ ਪਾਏ ਤੋਂ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਹੁੰਡੀਆਂ ਵੀ ਇਹ 50 ਲੱਖ ਰੁਪਇਆ ਦਿਓ ਵੀ ਮੈਂ ਉਹ ਨਾ ਬਿਲਾ ਬੋਲਦਾ ਬਿਲਾ ਮਾਂਗਾ ਇਹਦਾ ਗੋਪੀ ਦੇ ਨਾਮ ਤੋਂ ਹੁੰਦੀਆਂ ਗੋਪੀ ਗੈਂਗ ਨੇ ਨਾਲ ਕੋਹੋਂ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗ ਵੀ ਅਸੀਂ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਬਰਖਾਸਤ ਵੀ ਲਿਖਾਈ ਆ ਅੱਜ ਅਸੀਂ ਪਠਾਨਕੋਟ ਦਾ ਸ਼ਾਮ ਗਏ ਆ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਉਹ ਆਂਡੀਆਂ ਦੱਸਿਆ ਤੁਹਾਡੇ ਦਫ਼ਤਰ ਦੇ ਗੋਲੀ ਚ ਰਾਗੇ ਆ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉਹ ਤਾਂ ਦਿਖ ਨਹੀਂ ਉੱਥੇ ਡਿੱਗ ਪਈ ਖੜੀ ਉੱਥੇ। ਇਸ ਤਰ੍ਹਾਂ ਹੀ। ਅੱਜ ਹੁਣੇ ਹੁਣੇ ਅਜੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ। ਨਹੀਂ ਕੋਈ ਨਹੀਂ ਮੌਜੂਦ ਨਹੀਂ। ਦਫ਼ਤਰ 4:00 ਵਜੇ ਜੀ ਆਂ। ਪੁਲਿਸ ਕਹਿੰਦੇ ਆ ਜੀ ਬੰਦੇ ਫੜੇ ਫੜੇ ਆ ਉਹ ਅੱਜ ਅਜੇ ਪਰਖਾਨੀ ਕੋਈ। ਇਹੋ ਤੁਮਨੇ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਰਤ ਦੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜਿਹੜਾ ਵੀ ਪਿੱਛੇ ਛੁੱਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ। ਮੇਕੋਰੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਲਸ ਨੂੰ ਪਾਰੀ ਹੈ ਉਹਨਾਂ ਦੇ ਫੈਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹੁੰਡੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਬਜ਼ਾਰਾਂ ਦੇ ਰੇਟ ਕੋਡੀਆਂ ਚੱਲਣਗੇ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਸਤਿਕਾਰ ਜਗਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮੀ ਥੋੜੇ ਏ ਥਾਣੇ ਦੇ ਵਿੱਚ ਜਿੰਨੇ ਜੋ ਕੇ ਹੈਗੇ ਵਿਚਾਰੇ ਕਾਲੀ ਜਾਣਦੇ ਆ ਜੀ ਤੇ ਵੱਤੋ ਵਾਦਾ ਹੀ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ